ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਹੋਪਫੁਲੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ ਬੱਚਿਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਇਸ ਚੈਨਲ ਤੇ ਸਟੱਡੀ ਦੇ ਰਿਗਾਰਡਿੰਗ ਸਾਰੀਆਂ ਵੀਡੀਓਜ਼ ਆਉਂਦੀਆਂ ਆ ਫਰੋਮ ਗੁਰੂ ਨਾਨਕ ਦੇਵ ਯੂਨੀਵਰਸਿਟੀ। ਅੱਜ ਆਪਣੇ ਕੋਲ ਬੁੱਕ ਹੈਗੀ ਆ ਲਾਜ਼ਮੀ ਪੰਜਾਬੀ, ਇਹ ਹੈਗੀ ਆਪਣੇ ਕੋਲ MBT। ਵੈਸੇ ਤਾਂ ਮੇਰੇ ਕੋਲ ਬੁੱਕ ਵੀ ਹੈਗੀ ਆ, ਬਟ ਮੈਂ ਸੋਚਿਆ ਵੀ ਆਪਾਂ ਸਾਰਾ ਕੁਝ ਹੁਣ ਗਾਈਡ ਤੋਂ ਹੀ ਰੈਡੀ ਕਰਦੇ ਹਾਂ। BA, BSc, BCom, BBA part second semester third, Guru Nanak Dev University ਦੀ ਬੁੱਕ ਆ। ਇਹਦੇ ਵਿੱਚੋਂ ਆਪਾਂ ਅੱਜ ਕੋਈ ਇਕਾਂਗੀ ਇੱਕ ਪੜ੍ਹਾਂਗੇ, ਠੀਕ ਆ। ਪੇਪਰ ਪੈਟਰਨ ਵਗੈਰਾ ਤੁਹਾਨੂੰ ਪਤਾ ਹੀ ਆ। ਸੋ ਸੈਕਸ਼ਨ ਏ ਦੇ ਵਿੱਚ ਪਹਿਲਾਂ ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਬਾਰੇ ਆ, ਵਿਸ਼ਾ ਵਸਤੂ ਆ ਸਕਦਾ ਉਹਦੇ ਵਿੱਚੋਂ ਜਾਂ ਸਾਰ। ਬਟ ਅੱਜ ਆਪਾਂ ਸੈਕਸ਼ਨ ਬੀ ਦੀਆਂ ਇਕਾਂਗੀਆਂ ਸਟਾਰਟ ਕਰਨੀਆਂ ਆ, ਇਕਾਂਗੀ ਸਟਾਰਟ ਕਰਦੇ ਆ। ਉਹਦੇ ਵਿੱਚੋਂ ਵਿਸ਼ਾ ਵਸਤੂ, ਪਾਤਰ ਚਿਤਰਨ, ਰੰਗਮੰਚੀ ਪੰਖ, ਠੀਕ ਆ। ਸੈਕਸ਼ਨ ਸੀ ਦੇ ਵਿੱਚ ਸੰਖੇਪ ਰਚਨਾ, ਪ੍ਰੈਸੀ, ਭਾਗ ਐੜੇ ਵਿੱਚ ਦਿੱਤੇ ਪੈਰੇ ਵਿੱਚੋਂ ਸ਼ੁੱਧ ਜੋੜਾਂ ਨੂੰ ਸ਼ੁੱਧ ਕਰਨਾ। ਸੈਕਸ਼ਨ ਡੀ ਮੁੱਲ ਵਿਆਕਰਨ ਇਕਾਈਆਂ, ਪਰਿਭਾਸ਼ਾ ਤੇ ਵਰਗੀਕਰਨ, ਭਾਵ ਅੰਸ਼, ਸ਼ਬਦ ਵਾਕ ਅੰਸ਼, ਉਪਵਾਕ ਅਤੇ ਵਾਕ। ਇਹ ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਆ ਪੜ੍ਹਨੀਆਂ ਆ। ਸੋ ਜਿਨ੍ਹਾਂ ਨੇ ਸਿਲੇਬਸ ਵਾਲੀ ਵੀਡੀਓ ਨਹੀਂ ਦੇਖੀ ਹੈਗੀ, ਉਹ ਦੇਖ ਸਕਦੇ ਆ। ਉਹਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। 100 ਨੰਬਰ ਦਾ ਤੁਹਾਨੂੰ ਐਗਜ਼ਾਮ ਆਉਣਾ ਆ। ਸੋ ਅੱਜ ਆਪਾਂ ਜਿਹੜਾ ਵਿਸ਼ਾ ਸੂਚੀ ਦੇ ਵਿੱਚੋਂ ਜੇਕਰ ਦੇਖੀਏ ਤਾਂ ਆਧੁਨਿਕ ਇਕਾਂਗੀ ਸਟਾਰਟ ਕਰਨ ਜਾ ਰਹੇ ਹਾਂ। ਸੋ ਜਿਹੜੇ ਬੱਚੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਕਿ ਆਉਣ ਵਾਲੀਆਂ ਵੀਡੀਓਜ਼ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਸੋ ਆਪਣੇ ਕੋਲ ਫਸਟ ਇਕਾਂਗੀ ਹੈਗੀ ਆ ਦੁਲਹਨ, ਦੁਲਹਨ ਇਨਟੂ ਸੇ ਸੁਹਾਗ, ਠੀਕ ਆ। ਇਹਦੇ ਵਿੱਚੋਂ ਅੱਜ ਆਪਾਂ ਦੁਲਹਨ ਸੁਹਾਗ ਕਹਾਣੀ ਦੀ ਕਹਾਣੀ ਨੂੰ, ਇਕਾਂਗੀ ਨੂੰ ਸੰਖੇਪ ਕਰਕੇ ਆਪਣੇ ਸ਼ਬਦਾਂ ਵਿੱਚ ਲਿਖੋ, ਇਹ ਜਿਹੜੀ ਚੀਜ਼ ਆਪਾਂ ਆ ਇਹ ਪੜ੍ਹਾਂਗੇ। ਸੋ ਸਾਰੇ ਜਾਣਿਆਂ ਨੇ ਵੀਡੀਓ ਫੁੱਲ ਜ਼ਰੂਰ ਦੇਖਣੀ ਆ, ਪਲੀਜ਼ ਲਾਸਟ ਤੱਕ ਬਣੇ ਰਹੋ। ਫਿਰ ਮੈਂ ਤੁਹਾਨੂੰ ਐਗਜ਼ਾਮ ਦੇ ਰਿਗਾਰਡਿੰਗ ਇੰਪੋਰਟੈਂਟ ਕੁਐਸਚਨਸ ਵੀ ਜਿਹੜੇ ਆ ਇਹਦੇ ਵਿੱਚੋਂ ਕਿਵੇਂ ਆਉਗੇ, ਉਹ ਵੀ ਪੂਰਾ ਸਮਝਾਉਂਗੀ। ਹੋਪਫੁਲੀ ਤੁਹਾਨੂੰ ਜਿਹੜੀ ਸਕਰੀਨ ਆ ਉਹ ਕਲੀਅਰ ਹੋਊਗੀ। ਸੋ ਬਹੁਤਾ ਟਾਈਮ ਖਰਾਬ ਨਾ ਕਰਦੇ ਹੋਏ ਅੱਜ ਦੀ ਵੀਡੀਓ ਆਪਾਂ ਪੂਰੀ ਸੈਟਅਪ ਕਰ ਲਈਏ ਪਹਿਲਾਂ। ਤੁਹਾਨੂੰ ਪ੍ਰੋਪਰ ਦਿਖਣਾ ਚਾਹੀਦਾ ਆ। ਮੇਰਾ ਕੋਈ ਗੱਲ ਨਹੀਂ, ਮੈਨੂੰ ਤਾਂ ਦਿਖਦਾ ਹੀ ਹੈ, ਮੇਰੇ ਕੋਲ ਬੁੱਕ ਹੈਗੀ ਆ। ਸੋ ਜੇਕਰ ਆਪਾਂ ਗੱਲ ਕਰੀਏ ਦੁਲਹਨ ਦੀ ਤਾਂ ਉਹ ਹੁਣ ਆਪਾਂ ਰੀਡ ਕਰਦੇ ਹਾਂ। ਆਓ ਸਾਰੇ ਜਾਣੇ ਮੇਰੇ ਨਾਲ। ਦੁਲਹਨ ਸੁਹਾਗ ਇਕਾਂਗੀ ਈਸ਼ਵਰ ਚੰਦਰ ਨੰਦਾ ਦੁਆਰਾ ਪੰਜਾਬੀ ਸਾਹਿਤ ਵਿੱਚ ਰੰਗਮੰਚ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਲਿਖਿਆ ਗਿਆ ਸਭ ਤੋਂ ਪਹਿਲਾ ਇਕਾਂਗੀ ਹੈ। ਸਭ ਤੋਂ ਪਹਿਲਾ ਇਕਾਂਗੀ ਆ, ਹੈਗਾ ਕਿਹੜਾ ਆ, ਕਿਹਦਾ ਲਿਖਿਆ? ਈਸ਼ਵਰ ਚੰਦਰ ਨੰਦਾ। ਈਸ਼ਵਰ ਚੰਦਰ ਨੰਦਾ ਦੁਆਰਾ ਪੰਜਾਬੀ ਸਾਹਿਤ ਵਿੱਚ ਰੰਗਮੰਚ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਲਿਖਿਆ ਗਿਆ ਸਭ ਤੋਂ ਪਹਿਲਾ ਇਕਾਂਗੀ ਹੈ। ਇਸ ਦੀ ਰਚਨਾ 1913 ਵਿੱਚ ਹੋਈ ਤੇ ਇਸ ਵਿੱਚ ਇਕਾਂਗੀਕਾਰ ਨੇ ਆਪਣੇ ਸਮੇਂ ਦੀਆਂ ਸੁਧਾਰਿਕ ਲਹਿਰਾਂ ਤੋਂ ਪ੍ਰਭਾਵਿਤ ਹੋ ਕੇ ਪਿੰਡ ਵਿੱਚ ਪੈਸੇ ਲੈ ਕੇ ਅਣਜੋੜ ਤੇ ਜਬਰੀ ਵਿਆਹ ਕਰਨ ਦੀ ਸਮੱਸਿਆ ਨੂੰ ਪੇਸ਼ ਕੀਤਾ ਹੈ। ਜਿੱਦਾਂ ਪਿੰਡ ਵਿੱਚੋਂ ਪੈਸੇ ਲੈਂਦੇ ਆ ਤੇ ਅਣਜੋੜ ਜਾਂ ਧੱਕੇ ਦੇ ਨਾਲ ਵਿਆਹ ਕੀਤਾ ਜਾਂਦਾ, ਉਹ ਜਿਹੜੀ ਸਮੱਸਿਆ ਆ ਉਹਨੂੰ ਇਹਦੇ ਵਿੱਚ ਪੇਸ਼ ਕੀਤਾ ਗਿਆ ਆ।
ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਹੁਸ਼ਿਆਰ ਚੰਦ ਅਤੇ ਕੌਰਾਂ ਪਤੀ ਪਤਨੀ ਹਨ। ਹੁਸ਼ਿਆਰ ਚੰਦ ਜਿਹੜਾ ਆ, ਦੇਖੋ ਹੁਸ਼ਿਆਰ ਚੰਦ ਆ ਗਿਆ, ਕੌਰਾਂ ਉਹਦੀ, ਇਹ ਦੋਨੇ ਜਣੇ ਆਪਸ ਵਿੱਚ ਹਸਬੈਂਡ ਵਾਈਫ ਆ, ਠੀਕ ਆ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਹੁਸ਼ਿਆਰ ਚੰਦ ਅਤੇ ਕੌਰਾਂ ਪਤੀ ਪਤਨੀ ਹਨ। ਮੇਲੋ ਉਹਨਾਂ ਦੀ 17-18 ਵਰ੍ਹਿਆਂ ਦੀ ਧੀ ਹੈ। ਮੇਲੋ ਜਿਹੜੀ ਉਹਨਾਂ ਦੀ, ਉਹ 17 ਤੋਂ 18 ਵਰ੍ਹਿਆਂ ਦੀ ਧੀ ਆ ਉਹਨਾਂ ਦੀ, ਠੀਕ ਆ। ਹੁਸ਼ਿਆਰ ਚੰਦ ਹੋ ਗਿਆ ਉਹਦਾ ਡੈਡੀ, ਉਹਦੀ ਮਾਂ ਹੋ ਗਈ ਕੌਰਾਂ, ਮੇਲੋ ਉਹਨਾਂ ਦੀ 17 ਤੋਂ 18 ਵਰ੍ਹਿਆਂ ਦੀ ਧੀ ਆ ਅਤੇ ਲਾਜੋ 6 ਤੋਂ 7 ਵਰ੍ਹਿਆਂ ਦੀ ਆ, ਠੀਕ ਆ। ਚਾਰ ਜਾਣੇ ਹੋ ਗਏ ਫੈਮਿਲੀ ਦੇ ਵਿੱਚ। ਪਹਿਲਾ ਹੋ ਗਿਆ ਹੁਸ਼ਿਆਰ ਚੰਦ, ਦੂਜੀ ਹੋ ਗਈ ਕੌਰਾਂ, ਤੀਜਾ ਉਹਨਾਂ ਦੀ ਹੋ ਗਈ ਮੇਲੋ, ਠੀਕ ਆ, ਚੌਥੀ ਹੋ ਗਈ ਲਾਜੋ। ਚਾਰ ਜਾਣੇ ਕਹਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ। ਅੱਗੇ ਦੇਖਦੇ ਹਾਂ ਕੀ ਕੀ ਆ। ਕੌਰਾਂ ਬੈਠੀ ਚਰਖਾ ਕੱਤ ਰਹੀ ਹੈ। ਕੌਰਾਂ ਕੀ ਕਰ ਰਹੀ ਹੈ? ਚਰਖਾ ਕੱਤ ਰਹੀ ਆ। ਮੇਲੋ ਫੁਲਕਾਰੀ ਕੱਢ ਰਹੀ ਹੈ। ਮੇਰਾ ਨਾ ਥੋੜ੍ਹਾ ਗਲਾ ਬੈਠਾ ਹੈ, ਸੋ ਪਲੀਜ਼ ਕਰ ਲਿਓ ਐਡਜਸਟ। ਮੇਲੋ ਫੁਲਕਾਰੀ ਕੱਢ ਰਹੀ ਹੈ ਤੇ ਲਾਜੋ ਗੁੱਡੀਆਂ ਨਾਲ ਖੇਡ ਰਹੀ ਹੈ। ਇਸ ਸਮੇਂ ਇੱਕ ਗੁਆਂਢਣ ਬੁੱਢੀ ਆਉਂਦੀ ਹੈ ਤੇ ਕੌਰਾਂ ਉਸ ਦੀਆਂ ਧੀਆਂ ਦੇ ਵਿਆਹ ਦੀ ਗੱਲ ਛੇੜਦੀ ਹੈ ਤੇ ਇਸ ਗੱਲ 'ਤੇ ਦੁੱਖ ਪ੍ਰਗਟ ਕਰਦੀ ਹੈ ਕਿ ਅੱਜ ਕੱਲ੍ਹ ਕੁੜੀਆਂ ਨੂੰ ਛੋਟੀ ਉਮਰ ਵਿੱਚ ਨਹੀਂ, ਸਗੋਂ 17-18 ਵਰ੍ਹਿਆਂ ਦੀ ਹੋਣ 'ਤੇ ਵਿਆਹੁੰਦੇ ਹਨ। ਬੁੱਢੀ ਉਸ ਦੀ ਗੱਲ ਨਾਲ ਸਹਿਮਤੀ ਪ੍ਰਗਟ ਕਰਦਿਆਂ ਕਹਿੰਦੀ ਹੈ ਕਿ ਇਹ ਸਾਰਾ ਕੀੜਾ ਮਰਦਾਂ ਦੇ ਦਿਮਾਗ ਦਾ ਹੈ। ਦੇਖੋ, ਜਿਹੜੀ ਛੋਟੀ ਕੁੜੀ ਆ ਉਹ ਬੈਠੀ ਖੇਡੀ ਜਾਂਦੀ ਆ, ਵੱਡੀ ਕੁੜੀ ਆ ਜਿਹੜੀ ਉਹ ਫੁਲਕਾਰੀ ਕੱਢ ਰਹੀ ਆ। ਨਾਲ ਹੀ ਉਹਨਾਂ ਦੇ ਘਰੇ ਇੱਕ ਬੁੱਢੀ ਆ ਜਾਂਦੀ ਆ, ਜਿਹੜੀ ਉਹਨਾਂ ਦੀ ਮਾਂ ਹੁੰਦੀ, ਉਹ ਆਪਣੀਆਂ ਕੁੜੀਆਂ ਦੇ ਵਿਆਹ ਦੀ ਗੱਲ ਕਰਨ ਲੱਗ ਪੈਂਦੀ ਆ, ਠੀਕ ਆ। ਉਹ ਕਹਿੰਦੀ ਆ ਵੀ ਆਪਾਂ ਤਾਂ ਅੱਗੇ ਤਾਂ ਛੋਟੀ ਉਮਰ ਵਿੱਚ ਉਹਦੀ ਮਾਂ ਕਹਿੰਦੀ ਕਰਦੇ ਸੀ ਤੇ ਹੁਣ ਤਾਂ ਜਦੋਂ 17-18 ਵਰ੍ਹਿਆਂ ਦੀ ਹੋਣ 'ਤੇ ਵਿਆਹੁੰਦੇ ਆ। ਬੁੱਢੀ ਉਸ ਦੀ ਗੱਲ ਨਾਲ ਸਹਿਮਤੀ ਪ੍ਰਗਟ ਕਰਦਿਆਂ ਕਹਿੰਦੀ ਹੈ ਕਿ ਇਹ ਸਾਰਾ ਕੀੜਾ ਮਰਦਾਂ ਦੇ ਦਿਮਾਗ ਦਾ ਹੈ। ਉਹ ਕਹਿੰਦੀ ਹੈ ਵੀ ਬੰਦਿਆਂ 'ਤੇ ਡਿਪੈਂਡ ਕਰਦਾ ਆ ਵੀ ਬੰਦੇ ਨੇ ਆਪਣੀ ਧੀ ਦਾ ਵਿਆਹ ਕਦੋਂ ਕਰਨਾ ਹੈ, ਹੈ ਨਾ। ਅਤੇ ਅੱਜ ਕੱਲ੍ਹ ਤੀਵੀਆਂ ਦੀ ਤਾਂ ਕੋਈ ਸੁਣਦਾ ਹੀ ਨਹੀਂ, ਤੀਵੀਆਂ ਦੀ ਕੋਈ ਗੱਲ ਨਹੀਂ ਸੁਣਦਾ ਹੈਗਾ। ਕੌਰਾਂ ਦੱਸਦੀ ਹੈ ਕਿ ਉਸ ਦੀ ਧੀ ਮੇਲੋ ਨੂੰ 18ਵਾਂ ਵਰ੍ਹਾ ਚੜ੍ਹਨ ਵਾਲਾ ਹੈ। ਕੌਰਾਂ ਕਹਿੰਦੀ ਵੀ ਜਿਹੜੀ ਉਹਦੀ ਧੀ ਆ ਉਹਨੂੰ 18ਵਾਂ ਵਰ੍ਹਾ ਚੜ੍ਹਨ ਵਾਲਾ ਆ, ਠੀਕ ਆ। ਪਰ ਉਸਦੇ ਪਿਓ ਨੇ ਅਜੇ ਤੀਕ ਘੇਸਲ ਮਾਰੀ ਹੋਈ ਹੈ। ਉਹਦਾ ਡੈਡੀ ਆ ਜਿਹੜਾ, ਉਹ ਹਜੇ ਤੱਕ ਉਹਨੇ ਵਿਆਹ ਬਾਰੇ ਕੁਛ ਨਹੀਂ ਸੋਚਿਆ। ਬੁੱਢੀ ਕਹਿੰਦੀ ਹੈ ਜੇਕਰ ਉਹ ਜ਼ਰਾ ਜ਼ੋਰ ਦੇ ਕੇ ਕਹੇ ਤਾਂ ਉਹ ਆਪਣੇ ਹੀ ਇਸ ਕੰਮ ਵੱਲ ਧਿਆਨ ਦੇਵੇਗਾ। ਉਹ ਕਹਿੰਦੀ ਜੇ ਤੂੰ ਚੰਗੀ ਤਰ੍ਹਾਂ ਕਹੂੰਗੀ ਤਾਂ ਆਪੇ ਹੀ ਤੇਰੇ ਧਿਆਨ ਦਊਗਾ ਵੀ ਹਾਂ ਕੁੜੀ ਦਾ ਵਿਆਹ ਕਰਨਾ ਆ। ਬੁੱਢੀ ਇਹ ਵੀ ਕਹਿੰਦੀ ਹੈ ਕਿ ਹਾਲ ਦੀ ਘੜੀ ਤਾਂ ਉਹ ਵਿਆਹ ਕਰਨ ਤੋਂ ਡੱਕੇ ਗਏ ਹਨ, ਕਿਉਂਕਿ ਪੰਡਤਾਣੀ ਦੇ ਕਹਿਣ ਅਨੁਸਾਰ ਅੱਜ ਕੱਲ੍ਹ ਤੋਂ ਸਿੰਗਤ ਪੈ ਜਾਣੀ ਹੈ।
ਕਹਿੰਦੀ ਅੱਜ ਕੱਲ੍ਹ ਲੋਕੀ ਜਿੱਦਾਂ ਪੰਡਤ ਪੰਡਤਾਣੀਆਂ ਤੋਂ ਪੁੱਛ ਲੈਂਦੇ ਆ ਵੀ ਵਿਆਹ ਕਰੀਏ ਕਿ ਨਾ ਕਰੀਏ, ਇਹ ਸਾਰੀਆਂ ਗੱਲਾਂ ਆ ਗਈਆਂ ਤੇ ਫਿਰ ਲੋਕੀ ਉੱਥੇ ਹੀ ਰੁਕ ਜਾਂਦੇ ਜੇਕਰ ਕੋਈ ਕਹਿ ਦਿੰਦਾ ਵੀ ਹਜੇ ਵਿਆਹ ਨਾ ਕਰੋ, ਠੀਕ ਆ। ਇੰਨੇ ਨੂੰ ਹੁਸ਼ਿਆਰ ਚੰਦ ਆ ਜਾਂਦਾ ਹੈ। ਜਾਤੀ ਉਹਨਾਂ ਦਾ ਡੈਡੀ ਆ ਜਾਂਦਾ ਆ, ਠੀਕ ਆ। ਹੁਸ਼ਿਆਰ ਚੰਦ ਆ ਜਾਂਦਾ ਹੈ ਤੇ ਬੁੱਢੀ ਚੱਲ ਜਾਂਦੀ, ਬੁੱਢੀ ਚੱਲ ਗਈ ਆ, ਪੇ ਉਹਨਾਂ ਦਾ ਜਿਹੜਾ ਉਹ ਆ ਗਿਆ। ਕੌਰਾਂ ਹੁਸ਼ਿਆਰ ਚੰਦ ਨੂੰ ਪੁੱਛਦੀ ਹੈ ਕਿ ਮੇਲੋ ਦੇ ਸਾਕ ਬਾਰੇ ਰਾਜੇ ਨੂੰ ਜੰਡੇਪੁਰੇ ਭੇਜਿਆ ਹੈ। ਉਹ ਕਹਿੰਦੀ ਆ, ਕੌਰਾਂ ਜਿਹੜੀ ਕੁੜੀ ਦੀ ਮਾਂ ਆ, ਮੇਲੋ ਦੇ ਸਾਕ ਬਾਰੇ ਕਹਿੰਦੀ ਰਾਜੇ ਨੂੰ ਜੰਡੇਪੁਰ ਭੇਜਿਆ ਹੈ, ਉੱਥੋਂ ਕੀ ਪਤਾ ਆਇਆ ਵੀ ਉਹਨੂੰ ਭੇਜਿਆ ਸੀਗਾ ਰਾਜੇ ਨੂੰ ਜੰਡੇਪੁਰੇ, ਕਿੱਥੇ ਭੇਜਿਆ ਸੀ? ਜੰਡੇਪੁਰੇ ਭੇਜਿਆ ਸੀ, ਉੱਥੋਂ ਕੀ ਪਤਾ ਆਇਆ ਆ। ਹੁਸ਼ਿਆਰ ਚੰਦ ਕਹਿੰਦਾ ਹੈ ਕਿ ਉਹ ਕੰਮ ਬਣ ਗਿਆ ਹੈ। ਹੁਸ਼ਿਆਰ ਚੰਦ ਨੇ ਕਿਹਾ ਵੀ ਕੰਮ ਬਣ ਗਿਆ ਆ। ਹੁਸ਼ਿਆਰ ਚੰਦ ਜੰਡਪੁਰੇ ਵਾਲੇ ਵਰ ਦੀ ਤੇ ਉਸ ਦੇ ਵੱਡੇ ਖਾਨਦਾਨ ਦੀ ਰੱਜ ਕੇ ਤਾਰੀਫ ਕਰਦਾ। ਉਹ ਕਹਿੰਦਾ ਵੀ ਉਹ ਬਹੁਤ ਵਧੀਆ ਆ, ਉਹਨਾਂ ਦਾ ਖਾਨਦਾਨ ਵੀ ਬਹੁਤ ਵਧੀਆ ਹੈ, ਪੂਰੀ ਤਾਰੀਫ ਕਰਦਾ। ਇਹ ਸੁਣ ਕੇ ਕੌਰਾਂ ਬੜੀ ਖੁਸ਼ ਹੁੰਦੀ ਹੈ ਤੇ ਉਹ ਸਮਝਦੀ ਹੈ ਕਿ ਇਹ ਰਿਸ਼ਤਾ ਲੱਭਣ ਨਾਲ ਉਸ ਦੇ ਸਿਰੋਂ ਰਾਤ ਦਿਨ ਦਾ ਫਿਕਰ ਲੱਥ ਗਿਆ ਹੈ। ਉਹ ਕਹਿੰਦੀ ਚੱਲ ਵਧੀਆ ਵੀ ਰਿਸ਼ਤਾ ਲੱਭ ਗਿਆ ਹੈ, ਵੀ ਆਪਣੇ ਤਾਂ ਸਿਰੋਂ ਸਾਰਾ ਭਾਰ ਹੀ ਲੱਥ ਗਿਆ ਆ। ਕੌਰਾਂ ਮੁੰਡੇ ਦੀ ਉਮਰ ਆਦਿ ਬਾਰੇ ਕੁਝ ਹੋਰ ਜਾਣਨਾ ਚਾਹੁੰਦੀ ਸੀ। ਸੋਚਦੀ ਚੱਲ ਪੁੱਛਾਂ ਵੀ ਇਹਨੂੰ ਇਹਦੀ ਉਮਰ ਕਿੰਨੀ ਕੁ ਆ। ਹੁਸ਼ਿਆਰ ਚੰਦ ਦੇ ਇਸ਼ਾਰੇ 'ਤੇ ਉਹ ਮੇਲੋ ਨੂੰ ਪੰਡਤਾਣੀ ਨੂੰ ਸੱਦਣ ਲਈ ਭੇਜ ਦਿੰਦੀ ਹੈ। ਹੁਸ਼ਿਆਰ ਚੰਦ ਨੇ ਇਸ਼ਾਰਾ ਕੀਤਾ ਤੇ ਜਿਹੜੀ ਉਹਨਾਂ ਦੀ ਵੱਡੀ ਕੁੜੀ ਹੁੰਦੀ ਉਹ ਪੰਡਤਾਣੀ ਨੂੰ ਲੈਣ ਚੱਲ ਜਾਂਦੀ ਆ। ਇਸ ਸਮੇਂ ਗੁੱਡੀਆਂ ਪਟੋਲੇ ਖੇਡ ਰਹੀ ਰਾਜੋ ਮੇਲੋ ਦੀ ਫੁਲਕਾਰੀ ਚੁੱਕ ਕੇ ਆਪ ਕਢਾਈ ਕਰਨਾ ਚਾਹੁੰਦੀ ਹੈ। ਜਿਹੜੀ ਛੋਟੀ ਕੁੜੀ ਹੁੰਦੀ ਜਿਹੜੀ ਫੁਲਕਾਰੀ ਕੱਢਦੀ ਸੀ, ਉਹ ਚੱਕ ਲੈਂਦੀ ਹੈ, ਸੋਚਦੀ ਫੁਲਕਾਰੀ ਮੈਂ ਕੱਢਾਂ, ਪਰ ਕੌਰਾਂ ਉਸ ਨੂੰ ਆਪਣੀ ਭੈਣ ਕੋਲੋਂ ਸਿੱਖਣ ਲਈ ਕਹਿੰਦੀ ਹੈ। ਉਹ ਕੌਰਾਂ ਜਿਹੜੀ ਹੁੰਦੀ ਉਹਦੀ ਮਾਂ, ਉਹ ਕਹਿੰਦੀ ਤੂੰ ਇਹ ਚੀਜ਼ਾਂ ਆਪਣੀ ਭੈਣ ਤੋਂ ਸਿੱਖ ਸਾਰੀਆਂ। ਲਾਜੋ ਰੋਕਦਿਆਂ ਰੋਕਦਿਆਂ ਵੀ ਪੀੜ੍ਹੀ 'ਤੇ ਬੈਠ ਕੇ ਫੁਲਕਾਰੀ ਕੱਢਣ ਲੱਗ ਜਾਂਦੀ। ਉਹਨੂੰ ਕਿੰਨੀ ਵਾਰੀ ਰੋਕਿਆ ਵੀ ਤੂੰ ਨਾ ਕਰ, ਨਾ ਕਰ, ਨਾ ਕਰ, ਪਰ ਉਹ ਤਾਂ ਵੀ ਕਹਿੰਦੀ ਵੀ ਮੈਂ ਕਰਨਾ ਹੀ ਆ। ਉਹ ਕੀ ਆ, ਫੁਲਕਾਰੀ ਕੱਢਣ ਲੱਗ ਪਈ, ਠੀਕ ਆ। ਹੁਣ ਕੌਰਾਂ ਨੂੰ ਹੁਸ਼ਿਆਰ ਚੰਦ ਤੋਂ ਪਤਾ ਲੱਗਦਾ ਹੈ ਕਿ ਮੁੰਡਾ ਦੁਹਾਜੂ ਹੈ ਤੇ ਉਸ ਦੇ ਦੋ ਮੁੰਡੇ ਤੇ ਇੱਕ ਕੁੜੀ ਹੈ। ਜਿਹੜੀ ਕੌਰਾਂ ਨੂੰ ਪਤਾ ਲੱਗਾ ਹੁਸ਼ਿਆਰ ਚੰਦ ਤੋਂ ਵੀ ਮੁੰਡਾ ਦੁਹਾਜੂ ਹੈ, ਉਸ ਦੇ ਦੋ ਮੁੰਡੇ ਆ ਤੇ ਇੱਕ ਕੁੜੀ ਹੈ। ਕੌਰਾਂ ਇਹ ਦੇਖੋ ਦਿਖਦਾ ਹੋਊਗਾ, ਕੌਰਾਂ ਇਹ ਗੱਲਾਂ ਸੁਣ ਕੇ ਨਿਰਾਸ਼ ਹੋ ਜਾਂਦੀ ਹੈ। ਕਹਿੰਦੀ ਹੈ ਕਿ ਇਸ ਬਾਰੇ ਲੋਕ ਕਈ ਗੱਲਾਂ ਕਰਨਗੇ, ਪਰ ਹੁਸ਼ਿਆਰ ਚੰਦ ਉਸ ਨੂੰ ਇਹ ਕਹਿ ਕੇ ਚੁੱਪ ਕਰਾ ਦਿੰਦਾ ਹੈ ਕਿ ਮੁੰਡਾ ਕਚਹਿਰੀ ਵਿੱਚ ਨਾਜ਼ਰ ਰਿਹਾ ਹੈ ਅਤੇ ਘਰ ਬਹੁਤ ਖਾਂਦਾ ਪੀਂਦਾ ਹੈ। ਉਹ ਉਸ ਨੂੰ ਦੱਸਦਾ ਹੈ ਕਿ ਸਾਡੀਆਂ ਜਾਤਾਂ ਵੀ ਰਲਦੀਆਂ ਮਿਲੀਆਂ ਹਨ। ਕੌਰਾਂ ਅਣਚਾਹੁੰਦਿਆਂ ਵੀ ਇਸ ਰਿਸ਼ਤੇ ਨੂੰ ਚੰਗਾ ਹੀ ਸਮਝਦੀ ਹੈ। ਉਹ ਪਰ ਕਰਦੀ ਤਾਂ ਇਗਨੋਰ ਆ ਵੀ ਉਹਨੂੰ ਵਧੀਆ ਨਹੀਂ ਲੱਗਦਾ, ਪਰ ਉਹਨੂੰ ਕਹਿਣਾ ਪੈਂਦਾ ਵੀ ਚੱਲ ਠੀਕ ਆ, ਕਿਉਂਕਿ ਉਹਨਾਂ ਦੀ ਕਾਸਟ ਵੀ ਸੇਮ ਸੀਗੀ, ਮੁੰਡਾ ਉੱਦਾਂ ਵੀ ਚੱਲ ਸਹੀ ਜਿਹਾ ਸੀਗਾ, ਸੋ ਉਹਦੇ ਕਰਕੇ ਫਿਰ ਉਹਨਾਂ ਨੂੰ ਮੰਨਣਾ ਪੈਂਦਾ ਆ, ਠੀਕ ਆ। ਸੋ ਪਲੀਜ਼ ਬੱਚਿਓ, ਮੋਟੀਵੇਸ਼ਨ ਦਿਆ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਪਈ ਆ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਸੀਂ ਇੰਨੇ ਐਫਰਟਸ ਨਾਲ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ, ਸੋ ਪਲੀਜ਼ ਤੁਸੀਂ ਵੀ ਆਪਣਾ ਜਿਹੜੇ ਬਣਦੇ ਜਾਂਦੇ ਕਾਰ ਵਿਹਾਰ ਆ ਉਹ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ, ਚੈਨਲ ਨੂੰ ਸ਼ੇਅਰ।
ਸੋ ਆਪਣੇ ਫਰੈਂਡਸ ਨਾਲ ਵੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਆ? ਹੁਣ ਥੋੜ੍ਹਾ ਜਿਹਾ ਰਹਿ ਗਿਆ ਆ, 2 ਮਿੰਟ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਕਿੰਨੀ ਕੁ ਤਿਆਰੀ ਕਰ ਲਈ ਆ, ਉਹ ਵੀ ਜ਼ਰੂਰ ਦੱਸਣਾ ਆ, ਪੜ੍ਹਦੇ ਪਏ ਕਿ ਨਹੀਂ ਪੜ੍ਹਦੇ ਪਏ ਹੈਗੇ, ਠੀਕ ਆ? ਬਾਕੀ ਸਾਰੀਆਂ ਵੀਡੀਓ ਆ ਰਹੀਆਂ ਆ, ਪਲੇਲਿਸਟਾਂ ਵੀ ਬਣੀਆਂ ਹੋਈਆਂ, ਤੁਸੀਂ ਟਾਈਮ ਟੂ ਟਾਈਮ ਵੀਡੀਓਜ਼ ਨੂੰ ਚੈੱਕ ਕਰ ਸਕਦੇ ਆ, ਠੀਕ ਆ? ਹੁਣ ਆਪਾਂ ਇੱਥੇ ਪਹੁੰਚ ਗਏ ਸੀਗੇ ਵੀ ਉਹਨਾਂ ਦੀਆਂ ਜਾਤਾਂ ਵੀ ਰਲਦੀਆਂ ਮਿਲਦੀਆਂ ਆ। ਕੌਰਾਂ ਅਣਚਾਹੁੰਦਿਆਂ ਵੀ ਇਸ ਰਿਸ਼ਤੇ ਨੂੰ ਚੰਗਾ ਹੀ ਸਮਝਦੀ ਹੈ, ਠੀਕ ਆ? ਇੰਨੇ ਨੂੰ ਬਾਹਰੋਂ ਪਿੰਡ ਦੀ ਨੈਣ ਆਪਣੀ ਧੀ ਦੇ ਘਰ ਲੜਕਾ ਹੋਣ ਦੀ ਖੁਸ਼ੀ ਵਿੱਚ ਭਾਜੀ ਦੇਣ ਆ ਜਾਂਦੀ ਹੈ। ਅੱਛਾ, ਨੈਣ ਜਿਹੜੇ ਮਤਲਬ ਆਪਾਂ ਕਹਿੰਦੇ ਨੇ ਝੀਰੇ ਹੁੰਦੇ, ਝੀਰੀਆਂ, ਸੋ ਪਲੀਜ਼ ਇਸ ਵਰਡ ਦਾ ਮਾਈਂਡ ਨਾ ਕਰਿਓ। ਮਤਲਬ ਕਿ ਜਿਹੜੇ ਆਪਾਂ ਨੂੰ ਲੱਡੂ ਵਗੈਰਾ ਵੰਡਣ ਆਉਂਦੇ ਹੁੰਦੇ ਆ, ਉਹ ਨੈਣ ਉਹਨੂੰ ਆਪਾਂ ਪਿੰਡ ਦੀ ਕਹਿ ਸਕਦੇ ਹਾਂ। ਇੰਨੇ ਨੂੰ ਬਾਹਰੋਂ ਪਿੰਡ ਦੀ ਨੈਣ ਆਪਣੀ ਧੀ ਦੇ ਘਰ ਲੜਕਾ ਹੋਣ ਦੀ ਖੁਸ਼ੀ ਵਿੱਚ ਭਾਜੀ ਦੇਣ ਆਈ ਸੀਗੀ, ਸੀਰਨੀ ਵਗੈਰਾ, ਠੀਕ ਆ? ਉਹ ਕੌਰਾਂ ਨਾਲ ਮੇਲੋ ਦੇ ਵਿਆਹ ਦੀ ਗੱਲ ਛੇੜਦੀ ਹੈ। ਕੌਰਾਂ ਜਿਹੜੀ ਸੀਗੀ ਮੇਲੋ ਉਹਦੀ ਮਾਂ ਨਾਲ ਮੇਲੋ ਦੇ ਵਿਆਹ ਦੀ ਗੱਲ ਛੇੜਦੀ ਹੈ। ਤਾਂ ਕੌਰਾਂ ਉਸ ਨੂੰ ਜੰਡਪੁਰੇ ਵਿੱਚ ਰੱਜੇ ਪੁੱਜੇ ਘਰ ਦਾ ਮੁੰਡਾ ਲੱਭ ਜਾਣ ਦੀ ਗੱਲ ਦੱਸਦੀ ਹੈ। ਉਹ ਕਹਿੰਦੀ ਹੈ ਵੀ ਸਾਨੂੰ ਜੰਡਪੁਰੇ ਵਿੱਚ ਉਹ ਮੁੰਡਾ ਲੱਭ ਪਿਆ ਆ, ਠੀਕ ਆ? ਜੰਡਪੁਰਾ ਨੈਣ ਦੇ ਪੇਕਿਆਂ ਦੇ ਪਿੰਡ ਦੇ ਕੋਲ ਸੀ। ਜਿਹੜੀ ਬੁੜੀ ਆਈ ਸੀਗੀ ਜੰਡਪੁਰਾ, ਉਹਦੇ ਮਤਲਬ ਲਾਗੇ ਪੇਕਿਆਂ ਦੇ ਲਾਗੇ ਪਿੰਡ ਸੀਗਾ, ਠੀਕ ਆ? ਉਸ ਨੇ ਦੱਸਿਆ ਕਿ ਉਹ ਉਸ ਵਰ ਨੂੰ ਜਾਣਦੀ, ਉਹਨੇ ਦੱਸਿਆ ਵੀ ਉਹਨੂੰ ਤਾਂ ਮੈਂ ਜਾਣਦੀ ਹਾਂ ਜਿਹੜਾ ਉਹਨਾਂ ਨੇ ਲੱਭਿਆ ਹੈ। ਉਹ ਦੱਸਦੀ ਹੈ ਕਿ ਉਹ ਪੈਨਸ਼ਨ ਪਾ ਚੁੱਕਾ ਹੈ, ਉਸ ਦੇ ਦੋ ਮੁੰਡੇ ਨੌਕਰ ਹਨ ਅਤੇ ਇੱਕ ਧੀ, ਵਿਆਹ ਪਿਛਲੇ ਸਾਲ ਕੀਤਾ ਹੈ, ਠੀਕ ਆ? ਉਹਨੂੰ ਪੈਨਸ਼ਨ ਮਿਲਦੀ ਆ, ਮੁੰਡਾ ਜਿਹੜਾ ਆ ਨੌਕਰ ਆ ਅਤੇ ਦੋ ਮੁੰਡੇ ਉਹ ਨੌਕਰ ਆ ਅਤੇ ਧੀ ਦਾ ਜਿਹੜਾ ਪਿਛਲੇ ਸਾਲ ਵਿਆਹ ਕੀਤਾ ਆ। ਇਹ ਸੁਣ ਕੇ ਕੌਰਾਂ ਬੜੀ ਹੈਰਾਨ ਹੁੰਦੀ ਹੈ ਅਤੇ ਉਸਦਾ ਮਨ ਬੜਾ ਦੁਖੀ ਹੁੰਦਾ ਹੈ। ਨੈਣ ਦੱਸਦੀ ਹੈ ਕਿ ਉਸਨੂੰ ਆਪਣੇ ਪੇਕਿਆਂ ਤੋਂ ਪਤਾ ਲੱਗਾ ਸੀ ਕਿ ਪਿਓ ਪੁੱਤਰਾਂ ਵਿੱਚ ਝਗੜਾ ਹੋ ਗਿਆ ਸੀ, ਠੀਕ ਆ? ਉਹ ਨੈਣ ਕਹਿੰਦੀ ਆ ਵੀ ਉਹਨੂੰ ਆਪਣੇ ਪੇਕਿਆਂ ਵਾਲਿਆਂ ਤੋਂ ਹੀ ਪਤਾ ਲੱਗਾ ਸੀ ਵੀ ਜਿਹੜੇ ਮੁੰਡੇ ਦਾ ਰਿਸ਼ਤਾ ਕਰਨਾ ਹੈ, ਉਹ ਪਿਓ ਪੁੱਤਰ ਦਾ ਆਪਸ ਵਿੱਚ ਝਗੜਾ ਹੋਇਆ ਆ, ਠੀਕ ਆ? ਅਤੇ ਉਹ ਉਹਨਾਂ ਦਾ ਪਿਓ ਜਾਂ ਜੰਝ ਚੜ੍ਹ ਕੇ ਨਵਾਂ ਵਿਆਹ ਕਰਨਾ ਚਾਹੁੰਦਾ। ਅੱਛਾ, ਜਿਹੜਾ ਉਹਨਾਂ ਦਾ ਹੁਣ ਪੇ ਆ, ਮਤਲਬ ਕਿ ਮੇਲੋ ਦਾ ਜਿਹਦੇ ਨਾਲ ਵਿਆਹ ਹੋਣਾ, ਉਹਦਾ ਘਰ ਵਾਲਾ ਆ, ਉਹਦਾ ਜਿਹੜਾ ਸਹੁਰਾ ਆ, ਉਹ ਤਾਂ ਨਵਾਂ ਵਿਆਹ ਕਰਨਾ ਚਾਹੁੰਦਾ ਆ, ਠੀਕ ਆ? ਨਵਾਂ ਵਿਆਹ ਕਰਨਾ ਚਾਹੁੰਦਾ ਹੈ ਤਾਂ ਉਸਦੇ ਪੁੱਤਰ ਉਸਦੀ ਜਾਇਦਾਦ ਛੇਤੀ ਨਾਲ ਸਾਰੀ ਤਾਂ ਨਹੀਂ ਸੰਭਾਲ ਲੈਣਗੇ, ਠੀਕ ਆ? ਉਹ ਕਹਿੰਦਾ ਹੈ ਵੀ ਮੈਂ ਨਵਾਂ ਵਿਆਹ ਕਰਨਾ ਚਾਹੁੰਦਾ ਤਾਂ ਜੋ ਉਸਦੇ ਪੁੱਤਰ ਉਸਦੀ ਜਾਇਦਾਦ ਛੇਤੀ ਨਾਲ ਸਾਰੀ ਤਾਂ ਨਹੀਂ ਸੰਭਾਲ ਲੈਣਗੇ। ਵੀ ਮਤਲਬ ਕਿ ਉਹ ਕਹਿੰਦਾ ਵੀ ਜਦ ਹੁਣ ਮੈਂ ਇਕੱਲਾ ਰਹੂੰਗਾ ਤਾਂ ਮੇਰੀ ਜ਼ਮੀਨ ਲੈ ਸਕਦੇ ਆ, ਪਰ ਜੇ ਮੈਂ ਵਿਆਹ ਕਰਾ ਲਿਆ ਮੇਰੀ ਜ਼ਮੀਨ ਨਹੀਂ ਸਾਰੀ ਨਹੀਂ ਲੈ ਸਕਦੇ, ਠੀਕ ਆ? ਇਹ ਸੁਣ ਕੇ ਕੌਰਾਂ ਦਾ ਮਨ ਬਹੁਤ ਖਰਾਬ ਹੋਇਆ। ਸਾਰੀ ਗੱਲ ਸੁਣ ਕੇ ਕੌਰਾਂ ਜਿਹੜੀ ਸੀ ਮੇਲੋ ਦੀ ਮਾਂ, ਕਹਾਣੀ ਵਿੱਚ ਆਪਾਂ ਚਾਰ ਕਰੈਕਟਰ ਪੜ੍ਹ ਰਹੇ ਹਾਂ। ਫਸਟ is Ishwar Chandra Nanda ਦੀ ਕਹਾਣੀ ਲਿਖੀ ਗਈ ਆ, ਠੀਕ ਆ? ਹੁਸ਼ਿਆਰ ਚੰਦ ਉਹਨਾਂ ਦਾ ਪੇ ਆ, ਕੌਰਾਂ ਤੇ ਉਹ ਦੋਨੇ ਜਣੇ ਆਪਸ ਵਿੱਚ ਪਤੀ ਪਤਨੀ ਆ। ਮੇਲੋ ਤੇ ਲਾਜੋ ਦੋਨੇ ਭੈਣਾਂ ਆ, ਮੇਲੋ ਵੱਡੀ ਕੁੜੀ ਆ, ਲਾਜੋ ਛੋਟੀ ਕੁੜੀ ਆ। ਇਹ ਗੱਲ ਸੁਣ ਕੇ ਕੌਰਾਂ ਦਾ ਮਨ ਬਹੁਤ ਖਰਾਬ ਹੁੰਦਾ ਹੈ। ਉਸ ਨੈਣ ਨੂੰ ਕਹਿੰਦੀ ਹੈ ਕਿ ਉਹ ਇਹ ਗੱਲ ਕਿਸੇ ਨੂੰ ਨਾ ਦੱਸਿਓ। ਕਹਿੰਦੀ ਆ ਇਹ ਗੱਲ ਪਲੀਜ਼ ਤੂੰ ਕਿਸੇ ਨੂੰ ਨਾ ਦੱਸੀ। ਕੌਰਾਂ ਇਹ ਸੋਚ ਕੇ ਸੁੱਖ ਦਾ ਸਾਹ ਲੈਂਦੀ ਹੈ ਕਿ ਅਜੇ ਉਹਨਾਂ ਨੂੰ ਸ਼ਗਨ ਨਹੀਂ ਭੇਜਿਆ। ਅੱਛਾ, ਕੌਰਾਂ ਸੋਚਦੀ ਆ ਵੀ ਸ਼ੁਕਰ ਆ ਹਜੇ ਅਸੀਂ ਵਿਆਹ ਦੀ ਕੋਈ ਗੱਲ ਨਹੀਂ ਚਲਾਈ ਸੀਗੀ, ਹੈ ਨਾ, ਵੀ ਸਾਡੀ ਨਹੀਂ ਤਾਂ ਬੇਇੱਜ਼ਤੀ ਹੋ ਜਾਣੀ ਸੀਗੀ। ਸੋ ਹੁਣ ਆਪਾਂ ਨੈਕਸਟ ਪੇਜ 'ਤੇ ਆਉਂਦੇ ਹਾਂ। ਦੇਖੋ, ਇੱਦਾਂ ਹੀ ਰੱਖ ਲੈਂਦੇ ਹਾਂ ਆਪਾਂ ਬੁੱਕ। ਹਾਂਜੀ, ਠੀਕ ਆ। ਜਦੋਂ ਹੁਸ਼ਿਆਰ ਚੰਦ ਘਰ ਆਉਂਦਾ ਹੈ ਤਾਂ ਕੌਰਾਂ ਉਸ ਨਾਲ ਲੜਦੀ ਹੈ। ਹੁਸ਼ਿਆਰ ਚੰਦ ਘਰ ਆ ਗਿਆ, ਕੌਰਾਂ ਉਸ ਨਾਲ ਲੜਦੀ ਹੈ ਕਿ ਉਹ ਉਸ ਨੂੰ ਠੀਕ ਗੱਲ ਨਹੀਂ ਦੱਸਦਾ। ਉਹ ਕਹਿੰਦੀ ਵੀ ਤੂੰ ਪ੍ਰੋਪਰ ਗੱਲ ਮੈਨੂੰ ਕਿਉਂ ਨਹੀਂ ਦੱਸਦਾ ਹੈਗਾ, ਸਾਰੀ ਗੱਲਬਾਤ ਦੱਸ। ਉਹ ਜੰਡਪੁਰੇ ਕੁੜੀ ਦਾ ਰਿਸ਼ਤਾ ਕਰਨ ਤੋਂ ਸਾਫ਼ ਇਨਕਾਰ ਕਰ ਦਿੰਦੀ। ਉਹ ਕਹਿੰਦੀ ਵੀ ਜੰਡਪੁਰੇ ਜਿਹੜਾ ਮੁੰਡੇ ਦਾ ਪਿੰਡ ਸੀ, ਉੱਥੇ ਅਸੀਂ ਰਿਸ਼ਤਾ ਨਹੀਂ ਕਰਨਾ ਹੈਗਾ। ਜੰਡਪੁਰੇ ਕੁੜੀ ਦਾ ਰਿਸ਼ਤਾ ਕਰਨ ਤੋਂ ਸਾਫ਼ ਇਨਕਾਰ ਕਰ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਮੋਰਨੀ ਵਰਗੀ ਧੀ ਬੁੱਢੇ ਦੇ ਲੜ ਨਹੀਂ ਲਾਉਣੀ। ਠੀਕ ਆ, ਦੇਖੋ ਹੁਣ ਆਪਾਂ ਨੂੰ ਪੂਰੀ ਕਹਾਣੀ ਸਮਝ ਆਊਗੀ ਪ੍ਰੋਪਰ। ਉਹ ਕਹਿੰਦੀ ਮੈਂ ਮੋਰਨੀ ਵਰਗੀ ਧੀ ਜਿਹੜੀ ਆ ਉਹ ਬੁੱਢੇ ਦੇ ਲੜ ਨਹੀਂ ਲਾਉਣੀ। ਕਹਾਣੀ 'ਚ ਹੁਣ ਟਵਿਸਟ ਆਇਆ, ਤੁਹਾਨੂੰ ਸਮਝ ਲੱਗੀ ਵੀ ਮੈਨੂੰ ਲੱਗਾ ਸੀ ਸ਼ਾਇਦ ਉਹ ਵੀ ਸਹੁਰਾ ਜਿਹੜਾ ਆ, ਸਹੁਰੇ ਨੇ ਵਿਆਹ ਕਰਾਉਣਾ। ਠੀਕ ਆ, ਕਰਾਉਣਾ ਸਹੁਰੇ ਨੇ ਹੀ ਆ, ਪਰ ਕਰਾਉਣਾ ਕਿਹਨਾਂ ਸੀ? ਮੇਲੋ ਨਾਲ ਕਰਾਉਣਾ ਸੀ। ਦੇਖੋ, ਪਹਿਲਾਂ ਹੀ ਉਹਦੇ ਦੋ ਮੁੰਡੇ ਸੀ, ਕੁੜੀ ਵਿਆਹੀ ਸੀ, ਇੱਧਰ ਹੀ ਕੁੜੀ ਕੁਆਰੀ ਸੀਗੀ, ਉੱਧਰੋਂ ਥੋੜ੍ਹਾ ਬੁੱਢਾ ਸੀਗਾ। ਉਹ ਕਹਿੰਦੀ ਮੈਂ ਆਪਣੀ ਮੋਰਨੀ ਵਰਗੀ ਧੀ ਜਿਹੜੀ ਆ ਉਹ ਬੁੱਢੇ ਦੇ ਲੜ ਨਹੀਂ ਲਾਉਣੀ। ਠੀਕ ਆ, ਇਹ ਸੁਣ ਕੇ ਹੁਸ਼ਿਆਰ ਚੰਦਰ ਖਫਾ ਹੁੰਦਾ ਹੈ। ਖਫਾ ਮੀਨਸ ਉਹਨੂੰ ਗੁੱਸਾ ਆ ਗਿਆ। ਇਹ ਸੁਣ ਕੇ ਜਿਹੜਾ ਹੁਸ਼ਿਆਰ ਚੰਦ ਕੁੜੀ ਦਾ ਪੇ ਸੀ, ਉਹਨੂੰ ਗੁੱਸਾ ਬਹੁਤ ਆਇਆ। ਉਹ ਕੌਰਾਂ ਦੀ ਰਤਾ ਪਰਵਾਹ ਨਹੀਂ ਕਰਦਾ ਅਤੇ ਉਸ ਨੂੰ ਕਹਿੰਦਾ ਹੈ ਕਿ ਉਸਨੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਹਨ। ਉਹ ਕੌਰਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ। ਉਹ ਕਹਿੰਦਾ ਵੀ ਮੈਂ ਜਿਹੜੀਆਂ ਵਿਆਹ ਦੀਆਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਹਨ ਅਤੇ ਅੱਜ ਰਾਤ ਹੀ ਲਾਵਾਂ ਹੋ ਜਾਣੀਆਂ ਹਨ। ਉਹ ਕਹਿੰਦਾ ਅੱਜ ਮੈਂ ਸਾਰੀ ਤਿਆਰੀ ਕੀਤੀ ਆ, ਵਿਆਹ ਜਿਹੜਾ ਹੁਣ ਆਪਾਂ ਕੈਂਸਲ ਨਹੀਂ ਕਰ ਸਕਦੇ, ਵਿਆਹ ਦੀਆਂ ਲਾਵਾਂ ਜਿਹੜੀਆਂ ਰਾਤ ਨੂੰ ਹੋ ਜਾਣੀਆਂ। ਇਹ ਸੁਣ ਕੇ ਆਊਗਾ, ਗਲਤ ਲਿਖਿਆ ਉਹਨਾਂ ਨੇ। ਇਹ ਸੁਣ ਕੇ ਕੌਰਾਂ ਉਸ ਨੂੰ ਬਹੁਤ ਬੁਰਾ ਭਲਾ ਕਹਿੰਦੀ ਹੈ। ਉਹ ਆਪਸ ਵਿੱਚ ਲੜਾਈ ਝਗੜਾ ਕਰਨ ਲੱਗ ਜਾਂਦੇ, ਬਹੁਤ ਬੁਰਾ ਭਲਾ ਕਹਿੰਦੀ ਹੈ ਅਤੇ ਉਸ ਦੇ ਸਿਰ ਚੜ੍ਹ ਕੇ ਮਰਨ ਦੇ ਡਰਾਵੇ ਦਿੰਦੀ ਹੈ। ਉਹ ਕਹਿੰਦੀ ਆ ਵੀ ਮੈਂ ਮਰ ਜਾਣਾ ਆ। ਫਿਰ ਹੁਸ਼ਿਆਰ ਚੰਦ ਘਰ ਦੀ ਗਰੀਬੀ ਅਤੇ ਕਰਜ਼ੇ ਬਾਰੇ ਗੱਲਾਂ ਕਰਦਿਆਂ ਹੋਇਆਂ ਉਸ ਨੂੰ ਕਹਿੰਦਾ ਹੈ ਕਿ ਉਸ ਨੇ ਅਜਿਹਾ ਹੀਲਾ ਸੋਚਿਆ ਜਿਸ ਨਾਲ ਸੱਪ ਵੀ ਮਰ ਜਾਵੇ ਅਤੇ ਸੋਟਾ ਵੀ ਨਾ ਟੁੱਟੇ। ਉਹ ਕਹਿੰਦਾ ਮੈਂ ਤਾਂ ਆਪਣੇ ਘਰ ਦੀ ਗਰੀਬੀ ਦੇ ਹਾਲਤ ਦੇਖੇ ਸੀ, ਵੀ ਉਹ ਚਾਹੁੰਦਾ ਸੀ ਵੀ ਸੱਪ ਵੀ ਮਰ ਜਾਵੇ, ਮਤਲਬ ਵਿਆਹ ਵੀ ਹੋ ਜਾਵੇ, ਕਿਸੇ ਨੂੰ ਪਤਾ ਵੀ ਨਾ ਲੱਗੇ, ਪਰ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਕਿੱਧਰੋਂ ਪਤਾ ਲੱਗ ਗਈਆਂ? ਠੀਕ ਆ, ਸੱਪ ਵੀ ਮਰ ਜਾਵੇ ਅਤੇ ਸੋਟਾ ਵੀ ਨਾ ਟੁੱਟੇ, ਇਹ ਹੁੰਦੀ ਆ ਖੌਤ। ਮੀਨਿੰਗ ਤੁਹਾਨੂੰ ਸਮਝ ਆ ਗਿਆ ਹੋਊਗਾ, ਮਤਲਬ ਕਿ ਕੰਮ ਵੀ ਹੋ ਜਾਵੇ ਅਤੇ ਨੁਕਸਾਨ ਵੀ ਨਾ ਹੋਵੇ। ਫਿਰ ਉਹ ਕੌਰਾਂ ਨੂੰ ਕੋਠੜੀ ਦੇ ਅੰਦਰ ਰੁਪਈਆਂ ਦੀ ਥੈਲੀ ਲਿਆ ਕੇ ਵਿਖਾਉਂਦਾ ਹੈ। ਠੀਕ ਆ, ਕੌਰਾਂ ਨੂੰ ਕੋਠੜੀ ਹੁੰਦੀ ਜਿਹੜੀ ਆਪਣੀ ਪੁਰਾਣੇ ਜ਼ਮਾਨੇ 'ਚ ਕਿਸੇ ਕਮਰੇ ਨੂੰ ਕਹਿੰਦੇ ਹੁੰਦੇ ਸੀਗੇ।
ਫਿਰ ਉਹ ਕੌਰਾਂ ਨੂੰ ਕੋਠੜੀ ਦੇ ਅੰਦਰ ਰੁਪਈਏ ਦੀ ਥੈਲੀ ਲਿਆ ਕੇ ਵਿਖਾਉਂਦਾ ਹੈ, ਜੋ ਉਸ ਨੂੰ ਕੁੜੀ ਦੇਣ ਬਦਲੇ ਜੰਡਪੁਰਿਓਂ ਮਿਲਿਆ ਸੀ। ਅੱਛਾ, ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ ਤਾਂ ਤੁਸੀਂ ਆਪਣੀ ਕੁੜੀ ਦੇ ਦਿਓ, ਠੀਕ ਆ। ਕੌਰਾਂ ਰੁਪਏ ਦੇਖ ਕੇ ਹੁਸ਼ਿਆਰ ਚੰਦ ਦੀ ਵਿਰੋਧਤਾ ਕਰਨੀ ਛੱਡ ਦਿੰਦੀ ਹੈ ਤੇ ਵਿਆਹ ਕਰਨ ਲਈ ਤਿਆਰ ਹੋ ਜਾਂਦੀ। ਹੁਣ ਉਹਦੇ ਮਨ ਵਿੱਚ ਪੈਸਿਆਂ ਦਾ ਲਾਲਚ ਆ ਗਿਆ ਤਾਂ ਉਹ ਮੰਨ ਗਈ, ਕਹਿੰਦੀ ਚੱਲ ਵਿਆਹ ਆਪਾਂ ਕਰ ਹੀ ਦਿੰਦੇ ਹਨਾ। ਤੇ ਹੁਣ ਕਿਉਂਕਿ ਉਹਦੇ ਮਨ ਵਿੱਚ ਲਾਲਚ ਆ ਗਿਆ ਸੀ ਪੈਸਿਆਂ ਦਾ, ਉੱਦਾਂ ਥੋੜ੍ਹੇ ਗਰੀਬ ਸੀਗੇ, ਠੀਕ ਹੈ। ਸੇ ਹੁਣ ਨੈਕਸਟ ਆਪਣੇ ਕੋਲ ਥੋੜ੍ਹੀ ਰਹਿ ਗਈ, ਪੂਰੀ ਜ਼ਰੂਰ ਸੁਣ ਕੇ ਜਾਇਓ ਪਲੀਜ਼, ਵੀਡੀਓ ਨੂੰ ਸਕਿਪ ਨਾ ਕਰਿਓ, ਆਪਾਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਵਾਂਗੇ। ਇਸ ਪਿੱਛੋਂ ਹੁਸ਼ਿਆਰ ਚੰਦ ਜੰਝ ਦਾ ਪਤਾ ਕਰਨ ਚੱਲ ਜਾਂਦਾ ਹੈ ਤੇ ਲਾਜੋ ਤੇ ਕੌਰਾਂ ਵੀ ਘਰੋਂ ਚੱਲ ਜਾਂਦੀਆਂ ਹਨ। ਅੱਛਾ, ਹੁਸ਼ਿਆਰ ਚੰਦ ਜਿਹੜਾ ਉਹ ਜੰਝ ਦਾ ਪਤਾ ਕਰਨ ਚੱਲ ਗਿਆ, ਲਾਜੋ ਤੇ ਕੌਰਾਂ ਮਤਲਬ ਕਿ ਛੋਟੀ ਕੁੜੀ ਤੇ ਉਹਦੀ ਮਾਂ ਘਰੋਂ ਚੱਲ ਜਾਂਦੀਆਂ ਹਨ, ਠੀਕ ਆ। ਮੇਲੋ ਨੇ ਮਾਂ ਪਿਓ ਦੇ ਝਗੜੇ ਤੋਂ ਵਿਆਹ ਦੀਆਂ ਗੱਲਾਂ ਸੁਣੀਆਂ ਸਨ। ਮੇਲੋ ਜਿਹੜੀ ਉਹਨੇ ਸਾਰਾ ਕੁਝ ਸੁਣ ਲਿਆ ਸੀ ਵੀ ਮੇਰੇ ਮਾਂ ਪਿਓ ਜਿਹੜੇ ਆ ਝਗੜਾ ਕਰ ਰਹੇ ਵਿਆਹ ਦੀਆਂ ਗੱਲਾਂ ਬਾਰੇ, ਪਰ ਉਸ ਨੂੰ ਇਹ ਸਮਝ ਨਹੀਂ ਸੀ ਲੱਗੀ ਕਿ ਵਿਆਹ ਕਿਸ ਦਾ ਹੋ ਰਿਹਾ। ਉਹਨੂੰ ਪਰ ਸਮਝ ਨਹੀਂ ਲੱਗੀ ਵੀ ਵਿਆਹ ਹੈਗਾ ਕਿਹਦਾ ਆ। ਇੰਨੇ ਨੂੰ ਉਸਦੀ ਸਹੇਲੀ ਆ ਗਈ। ਹੁਣ ਵਿੱਚ ਅਗਲਾ ਪਰਸਨ ਆ ਗਿਆ ਬਸੰਤੋ। ਇੰਨੇ ਨੂੰ ਉਸਦੀ ਸਹੇਲੀ ਬਸੰਤੋ ਆ ਜਾਂਦੀ ਹੈ, ਜੋ ਨੈਣ ਦੇ ਮੂੰਹੋਂ ਸਭ ਕੁਝ ਸੁਣ ਆਈ ਸੀ। ਅੱਛਾ, ਉਹਦੀ ਮੇਲੋ ਦੀ ਆ ਗਈ ਸਹੇਲੀ। ਹੁਣ ਉਹਨੂੰ ਨੈਣ ਨੇ ਜਿਹੜੇ ਕਿ ਨੈਣ ਘਰੇ ਆਈ ਸੀ, ਉਹਨੇ ਸਾਰਾ ਕੁਝ ਦੱਸਤਾ ਸੀ ਵੀ ਉਹਨਾਂ ਦੇ ਜਿੱਥੇ ਵਿਆਹੀ ਜਾਣਾ ਕਹਾਣੀ ਹੈਗੀ ਕੀ ਆ। ਜੋ ਨੈਣ ਦੇ ਮੂੰਹੋਂ ਸਭ ਕੁਝ ਸੁਣ ਕੇ ਆਈ ਸੀ, ਉਹ ਮੇਲੋ ਨੂੰ ਸਾਰੀਆਂ ਗੱਲਾਂ ਦੱਸ ਦਿੰਦੀ ਹੈ ਤੇ ਨਾਲ ਹੀ ਇਹ ਵੀ ਦੱਸ ਦਿੰਦੀ ਹੈ ਕਿ ਜਿਸ ਨਾਲ ਉਸਦਾ ਵਿਆਹ ਹੋ ਰਿਹਾ ਹੈ ਉਹ ਪੁੱਤਾਂ ਪੋਤਰਿਆਂ ਵਾਲਾ ਬੁੱਢਾ ਹੈ। ਅੱਛਾ, ਉਹ ਕਹਿੰਦੀ ਮੇਲੋ ਨੂੰ ਵੀ ਜਿਹਨਾਂ ਤੇਰਾ ਵਿਆਹ ਹੋਣਾ ਹੈ, ਉਹਦੀ ਸਹੇਲੀ ਆਈ ਮੇਲੋ ਬਸੰਤ, ਉਹ ਕਹਿੰਦੀ ਜਿਹਨਾਂ ਤੇਰਾ ਵਿਆਹ ਹੋਣਾ ਆ ਉਹ ਤਾਂ ਵੀ ਬੁੱਢਾ ਆਦਮੀ ਆ, ਪੁੱਤਾਂ ਵਾਲਾ ਪੋਤਰਿਆਂ ਵਾਲਾ ਬੁੱਢਾ ਆ, ਵੀ ਤੂੰ ਹੈਗੀ ਹਜੇ ਜਵਾਨ ਕੁੜੀ। ਅੱਛਾ, ਇਹ ਸੁਣ ਕੇ ਮੇਲੋ ਬਹੁਤ ਦੁਖੀ ਹੁੰਦੀ ਹੈ। ਇਹ ਗੱਲ ਸਾਰੀ ਮੇਲੋ ਨੂੰ ਪਤਾ ਲੱਗ ਗਈ, ਉਹ ਬਹੁਤ ਦੁਖੀ ਹੁੰਦੀ ਹੈ ਤੇ ਉਹ ਆਤਮਘਾਤ ਕਰ ਲੈਣ ਦੀਆਂ ਗੱਲਾਂ ਕਰਦੀ ਹੈ। ਉਹ ਕਹਿੰਦੀ ਵੀ ਮੈਂ ਆਤਮ ਹੱਤਿਆ ਕਰ ਲੈਣੀ, ਵੀ ਮੇਰਾ ਇੰਨੇ ਬੁੱਢੇ ਨਾਲ ਵਿਆਹ ਕਰਨ ਲੱਗੇ, ਵੀ ਮੈਂ ਇਹਨਾਂ ਵਿਆਹ ਨਹੀਂ ਕਰਾਉਣਾ ਹੈਗਾ, ਠੀਕ ਆ। ਇਹ ਸੁਣ ਕੇ ਮੇਲੋ ਬਹੁਤ ਦੁਖੀ ਹੁੰਦੀ ਹੈ ਤੇ ਉਹ ਆਤਮਘਾਤ ਕਰ ਲੈਣ ਦੀਆਂ ਗੱਲਾਂ ਕਰਦੀ ਹੈ। ਬਸੰਤੋ ਉਸ ਨੂੰ ਅਜਿਹਾ ਕਰਨ ਤੋਂ ਰੋਕਦੀ ਹੈ ਤੇ ਉਸ ਨੂੰ ਮੂੰਹ 'ਤੇ ਚੁੰਨੀ ਕਰਕੇ ਮਾਸੀ ਦੇ ਪਿੰਡ ਨੱਠ ਜਾਣ ਦੀ ਸਲਾਹ ਦਿੰਦੀ ਹੈ। ਉਹਦੀ ਜਿਹੜੀ ਸਹੇਲੀ ਆਈ ਸੀ ਬਸੰਤੋ, ਉਹ ਉਹਨੂੰ ਕਹਿੰਦੀ ਆ ਵੀ ਮੂੰਹ ਢੱਕ ਕੇ ਤਾਂ ਇੱਥੋਂ ਨੱਠ ਜਾ, ਤੂੰ ਆਪਣੀ ਮਾਸੀ ਦੇ ਪਿੰਡ ਚਲ ਜਾ, ਠੀਕ ਆ। ਉਹ ਮੇਲੋ ਨੂੰ ਬਦੋ ਬਦੀ ਖਿੱਚ ਕੇ ਲੈ ਜਾਂਦੀ ਹੈ। ਉਹ ਕਹਿੰਦੀ ਭੱਜ ਜਾ, ਠੀਕ ਆ, ਇੱਥੇ ਨਾ ਰਹੀਂ, ਠੀਕ ਆ। ਤੇ ਹੁਣ ਅੱਗੇ ਦੇਖਦੇ ਆ ਵੀ ਕੀ ਹੁੰਦਾ, ਵੀ ਵਿਆਹ ਹੁੰਦਾ ਆ ਨਹੀਂ ਹੁੰਦਾ ਹੈਗਾ। ਬਣੇ ਰਹੋ ਮੇਰੇ ਨਾਲ ਨਾਲ, ਤੁਸੀਂ ਸੋਚੋ ਵੀ ਵਿਆਹ ਹੋਊਗਾ ਕਿ ਨਾ ਹੋਊਗਾ, ਕੀ ਲੱਗਣ ਡਿਆ ਤੁਹਾਨੂੰ, ਪ੍ਰੈਡਿਕਸ਼ਨ ਕਰੋ। ਇੱਥੇ ਤੱਕ ਕਹਾਣੀ ਆਪਾਂ ਸਮਝ ਲਈ, ਸਮਝੋ 95% ਕਹਾਣੀ ਆਪਾਂ ਹੋ ਚੁੱਕੀ ਆ, 5% ਜਿਹੜੀ ਕਹਾਣੀ ਰਹਿ ਗਈ ਆ ਲਾਸਟ ਬਟ not least, ਉਹ ਵੀ ਹੁਣ ਆਪਾਂ ਦੇਖਦੇ ਆ ਵੀ ਆਖਿਰ ਹੁੰਦਾ ਤੇ ਹੁੰਦਾ ਕੀ ਆ। ਬਹੁਤ ਫਨੀ ਕਹਾਣੀ ਇਕਾਂਗੀ ਸੀਗੀ ਆਪਣੇ ਕੋਲ।
ਇਹ ਇਕਾਂਗੀ ਜਿਹੜੀ ਹੁੰਦੀ ਹੈ ਨਾ, ਇਹਦੇ ਵਿੱਚ ਇੱਕ ਘਟਨਾ ਹੁੰਦੀ ਆ, ਘਟਨਾ ਵਾਪਰਨੀ ਹੁੰਦੀ ਵੀ ਕਿਹੜੀ ਤਰੀਕੇ ਨਾਲ ਕੀ ਕੁਛ ਹੋਇਆ। ਕਈ ਇਕਾਂਗੀਆਂ ਦੇ ਵਿੱਚ ਕਹਾਣੀ ਵੀ ਘਟਨਾ ਵੀ ਨਹੀਂ ਵੀ ਵਾਪਰਦੀ ਹੈਗੀ। ਸੋ ਜਿਹੜੀਆਂ ਆਪਣੇ ਕੋਲ ਸਾਰੀਆਂ ਇਕਾਂਗੀਆਂ ਬਹੁਤ ਫਨੀ ਫਨੀ ਆ। ਅਤੇ ਹੁਣ ਆਪਣੇ ਕੋਲ ਲਾਸਟ ਰਹਿ ਗਿਆ ਥੋੜ੍ਹਾ ਜਿਹਾ, ਚਲੋ ਹੁਣ ਆਪਾਂ ਉਹ ਵੀ ਪੜ੍ਹਦੇ ਹਾਂ। ਦੇਖੋ, ਫਿਰ ਹੁਸ਼ਿਆਰ ਚੰਦ ਆ ਜਾਂਦਾ ਹੈ ਅਤੇ ਕੌਰਾਂ ਨੂੰ ਦੱਸਦਾ ਹੈ ਕਿ ਜੰਝ ਆ ਗਈ। ਹੁਸ਼ਿਆਰ ਚੰਦ ਜਿਹੜਾ ਉਹ ਜੰਝ ਦਾ ਪਤਾ ਕਰਨ ਗਿਆ ਸੀਗਾ। ਫਿਰ ਹੁਸ਼ਿਆਰ ਚੰਦ ਆ ਜਾਂਦਾ ਅਤੇ ਕੌਰਾਂ ਨੂੰ ਦੱਸਦਾ ਕਿ ਜੰਝ ਆ ਗਈ ਹੈ। ਕੌਰਾਂ ਸੰਦੂਕ ਵਿੱਚੋਂ ਲਾਲ ਸਾਲੂ ਕੱਢ ਕੇ ਆਪਣੇ ਉੱਪਰ ਲੈ ਲੈਂਦੀ ਹੈ। ਅੱਛਾ, ਮਤਲਬ ਕੌਰਾਂ ਸੰਦੂਕ ਦੇ ਵਿੱਚੋਂ ਜਿਹੜਾ ਲਾਲ ਰੰਗ ਦਾ ਸ਼ਾਲ ਹੁੰਦਾ ਉਹ ਕੱਢ ਕੇ ਆਪਦੇ ਉੱਪਰ ਲੈ ਲੈਂਦੀ ਹੈ, ਠੀਕ ਆ। ਇੰਨੇ ਨੂੰ ਪਾਂਧਾ ਆ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਉਹ ਜਲਦੀ ਕਰਨ। ਪਾਂਧਾ ਆਉਂਦਾ, ਉਹ ਕਹਿੰਦਾ ਜਲਦੀ ਕਰੋ। ਹੁਸ਼ਿਆਰ ਚੰਦ ਕੌਰਾਂ ਨੂੰ ਕਹਿੰਦਾ ਹੈ ਕਿ ਉਹ ਜਲਦੀ ਜਲਦੀ ਕੁੜੀ ਨੂੰ ਤਿਆਰ ਕਰਨ। ਜਿਹੜਾ ਕੁੜੀ ਦਾ ਪੇ ਹੁੰਦਾ ਹੈ, ਉਹ ਕਹਿੰਦਾ ਜਲਦੀ ਜਲਦੀ ਕੁੜੀ ਨੂੰ ਤਿਆਰ ਕਰੋ। ਕੌਰਾਂ ਮੇਲੋ ਨੂੰ ਘਰ ਦੇ ਬਾਹਰ ਲੱਭਦੀ ਹੈ। ਅੱਛਾ, ਕੌਰਾਂ ਜਿਹੜੀ ਹੁਣ ਕੁੜੀ ਮੇਲੋ ਹੋਵੇ ਤਾਂ ਲੱਭੇ, ਮੇਲੋ ਤਾਂ ਆਪ ਚਲ ਗਈ ਸੀ ਨੱਠ ਕੇ ਮਾਸੀ ਦੇ, ਠੀਕ ਆ। ਕੌਰਾਂ ਜਿਹੜੀ ਆ, ਉਹਦੀ ਮਾਂ ਆ, ਉਹ ਮੇਲੋ ਨੂੰ ਘਰ ਦੇ ਅੰਦਰ ਬਾਹਰ ਲੱਭਣ ਡਈ ਆ, ਪਰ ਉਹ ਉਸਨੂੰ ਕਿਧਰੇ ਨਹੀਂ ਦਿਸਦੀ। ਉਹ ਜਿਹੜੀ ਕੁੜੀ ਆ ਉਹ ਲੱਭੀ ਨਹੀਂ ਉਹਨਾਂ ਨੂੰ ਘਰ ਦੇ ਵਿੱਚੋਂ। ਹੋਵੇ ਤਾਂ ਹੁਣ ਲੱਭੇ, ਕੁੜੀ ਗਈ ਤਾਂ ਗਈ ਕਿੱਥੇ ਗਈ? ਆਪਾਂ ਨੂੰ ਤਾਂ ਪਤਾ ਹੈ ਕਿੱਥੇ ਗਈ, ਮਾਸੀ ਦੇ ਗਈ ਹੈ ਨਾ। ਦੇਖੋ, ਕੌਰਾਂ ਮੇਲੋ ਨੂੰ ਅੰਦਰ ਬਾਹਰ ਲੱਭਦੀ, ਪਰ ਉਹ ਉਸਨੂੰ ਕਿਧਰੇ ਨਹੀਂ ਦਿਸੀ। ਹਜੇ ਤੱਕ ਉਹਦਾ ਕੋਈ ਵੀ ਅਤਾ ਪਤਾ ਨਹੀਂ ਵੀ ਕੌਰਾਂ ਗਈ, ਉਹ ਮੇਲੋ ਗਈ ਤੇ ਗਈ ਕਿੱਥੇ। ਉਹ ਬੜੀ ਹੈਰਾਨ ਤੇ ਪਰੇਸ਼ਾਨ ਹੁੰਦੀ। ਉੱਧਰੋਂ ਹੁਣ ਬਰਾਤ ਆ ਗਈ ਆ, ਕੁੜੀ ਹੈ ਨਹੀਂ ਗੀ, ਹੈਰਾਨੀ ਤੇ ਪਰੇਸ਼ਾਨੀ ਤਾਂ ਹੋਣੀ ਹੋਣੀ ਆ। ਹੁਸ਼ਿਆਰ ਚੰਦ ਕੌਰਾਂ ਨੂੰ ਮੰਦਾ ਚੰਗਾ ਬੋਲਦਾ। ਹੁਸ਼ਿਆਰ ਚੰਦ ਜਿਹੜਾ ਆ ਉਹ ਹੁਣ ਆਪਣੀ ਘਰ ਵਾਲੀ ਦੇ ਨਾਲ ਲੜਦਾ ਆ, ਠੀਕ ਆ। ਬਾਹਰ ਪਾਂਧਾ ਆਵਾਜ਼ਾਂ ਮਾਰਦਾ। ਬਾਹਰ ਹੁਣ ਜਿਹੜਾ ਪਾਂਧਾ ਹੈ ਉਹ ਆਵਾਜ਼ਾਂ ਮਾਰੀ ਜਾਂਦਾ ਵੀ ਵਿਆਹ ਦੀਆਂ ਲਾਵਾਂ ਜਿਹੜੀਆਂ ਸ਼ੁਰੂ ਕਰਨੀਆਂ ਆ। ਹੁਸ਼ਿਆਰ ਚੰਦ ਤੇ ਕੌਰਾਂ ਬੜੇ ਪਰੇਸ਼ਾਨ ਹੁੰਦੇ ਹਨ। ਹੁਣ ਦੋਨੇ ਪਤੀ ਪਤਨੀ ਆਪਸ ਵਿੱਚ ਬੜੇ ਪਰੇਸ਼ਾਨ ਹੋਏ ਆ। ਕੌਰਾਂ ਮੇਲੋ ਨੂੰ ਘਰੋਂ ਨੱਸ ਗਈ। ਕੌਰਾਂ ਮੇਲੋ ਨੂੰ ਘਰੋਂ ਨੱਸ ਗਈ ਸਮਝ ਕੇ ਬੁਰਾ ਭਲਾ ਕਹਿੰਦੀ ਹੈ। ਉਹਨੂੰ ਲੱਗਦਾ ਆ ਉਹਦੀ ਕੁੜੀ ਦੀ ਮਾਂ ਨੂੰ ਵੀ ਉਹ ਘਰੋਂ ਭੱਜ ਚੁੱਕੀ ਆ, ਤਾਂ ਉਹਨੂੰ ਬਹੁਤ ਹੀ ਬੁਰੇ ਸ਼ਬਦ ਬੋਲਦੀ ਆ, ਬੁਰਾ ਭਲਾ ਉਹਨੂੰ ਕਹਿੰਦੀ ਆ। ਹੁਸ਼ਿਆਰ ਚੰਦ ਵੇਲਾ ਟਪਾਉਣ ਲਈ ਗੁੱਡੀਆਂ ਪਟੋਲੇ ਖੇਡਦੀ ਲਾਜੋ ਉੱਪਰ ਲਾਵਾਂ ਵਾਲੀ ਚੁੰਨੀ ਪਾ ਕੇ ਲਿਜਾਂਦਾ ਹੈ। ਹੁਣ ਹੁਸ਼ਿਆਰ ਚੰਦ ਆ, ਉੱਧਰੋਂ ਬਰਾਤ ਆ ਗਈ, ਕੁੜੀ ਦਾ ਪੇ ਉਹ ਕਰੇ ਤਾਂ ਕਰੇ ਕੀ? ਜਿਹੜੀ ਉਹਦੀ ਛੋਟੀ ਧੀ ਸੀਗੀ 6 ਤੋਂ 7 ਵਰ੍ਹਿਆਂ ਸਾਲਾਂ ਦੀ ਲਾਜੋ, ਜਿਹੜੀ ਗੁੱਡੀਆਂ ਪਟੋਲਿਆਂ ਨਾਲ ਖੇਡ ਰਹੀ ਸੀ, ਜਿਹੜੀ ਆਪਣੀ ਭੈਣ ਦੀ ਫੁਲਕਾਰੀ ਕੱਢ ਕੇ ਆਪ ਕੱਢ ਰਹੀ ਸੀ, ਉਸਦਾ ਪਿਓ ਹੁਸ਼ਿਆਰ ਚੰਦ ਵੇਲਾ ਟਪਾਉਣ ਲਈ ਗੁੱਡੀਆਂ ਪਟੋਲੇ ਖੇਡਦੀ ਲਾਜੋ ਉੱਪਰ ਲਾਵਾਂ ਵਾਲੀ ਚੁੰਨੀ ਪਾ ਕੇ ਚੌਕਲ ਜਾਂਦਾ ਹੈ। ਕੌਰਾਂ ਉਸਦਾ ਵਿਰੋਧ ਕਰਦੀ ਹੈ ਤੇ ਬੁਰਾ ਭਲਾ ਬੋਲਦੀ ਹੈ, ਪਰ ਵਿਅਰਥ। ਹੁਣ ਹੋ ਕੀ ਸਕਦਾ ਸੀ? ਦੇਖੋ, ਆਪਾਂ ਸੋਚਿਆ ਸੀ ਨਾ ਵਿਆਹ ਕਿਹਦਾ ਹੋਊਗਾ। ਵੱਡੀ ਕੁੜੀ ਘਰੋਂ ਭੱਜ ਗਈ, ਵੱਡੀ ਕੁੜੀ ਦਾ ਵਿਆਹ ਨਹੀਂ ਹੋਇਆ। ਛੋਟੀ ਕੁੜੀ ਜਿਹੜੀ ਸੀਗੀ, ਹੁਣ ਉਹਦੇ ਪਿਤਾ ਨੇ ਉਹਦਾ ਵਿਆਹ ਕੀਤਾ।
ਇਹ ਸੀਗੀ ਆਪਣੇ ਕੋਲ ਕਹਾਣੀ, ਬਹੁਤ ਹੀ ਇੰਟਰਸਟਿੰਗ ਕਹਾਣੀ ਸੀਗੀ, ਤੁਹਾਨੂੰ ਨਾਲੋਂ ਨਾਲ ਯਾਦ ਵੀ ਹੋ ਗਈ ਹੋਊਗੀ, ਠੀਕ ਆ। ਸੋ ਇਹ ਪੇਪਰ ਵਿੱਚ ਆ ਸਕਦੀ ਆ। ਐਂਡ ਹੋਰ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆ, ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ। ਆਪਣੇ ਕੋਲ ਸੀਗਾ ਅੱਜ ਆਧੁਨਿਕ ਇਕਾਂਗੀ ਆਪਾਂ ਸ਼ੁਰੂ ਕੀਤੀ ਆ, ਠੀਕ ਆ। ਇਹਦੇ ਵਿੱਚ ਦੁਲਹਨ ਸੀਗਾ ਸੁਹਾਗ ਤੇ ਵਿਸ਼ਾ ਵਸਤੂ। ਅੱਜ ਆਪਾਂ ਕਹਾਣੀ ਪੜ੍ਹ ਲਈ, ਇਹਨੂੰ ਸੰਖੇਪ ਕਰਕੇ ਆਪਣੇ ਸ਼ਬਦਾਂ ਵਿੱਚ ਲਿਖੋ। ਸੋ ਆਈ.ਸੀ. ਨੰਦਾ ਦੀ ਲਿਖੀ ਗਈ ਕਹਾਣੀ ਆ, ਰਚਨਾ ਵਸਤੂ ਦਾ ਮੁਲਾਂਕਣ, ਵਿਸ਼ਾ ਵਸਤੂ ਵੀ ਆ ਸਕਦਾ ਆ, ਸਾਹਿਤਿਕ ਗੁਣ ਦੱਸੋ। ਹੋਰ ਵੀ ਇਹਦੇ ਵਿੱਚੋਂ ਜਿਹੜੀ ਚੀਜ਼ ਦੀ ਵੀਡੀਓ ਚਾਹੀਦੀ ਤੁਹਾਨੂੰ, ਆਪਾਂ ਉੱਤੇ ਬਣਾ ਦਾਂਗੇ। ਐਂਡ ਦੁਲਹਨ ਇਕਾਂਗੀ ਦੀ ਰੰਗਮੰਚ ਉਪਯੋਗਤਾ ਸੰਬੰਧੀ ਚਰਚਾ ਕਰੋ। ਰੰਗਮੰਚ ਵਿੱਚ ਜਿੱਦਾਂ ਕਿ ਹੁਸ਼ਿਆਰ ਚੰਦ ਬਾਰੇ ਲਿਖੋ, ਜਾਂ ਕੌਰਾਂ ਬਾਰੇ ਲਿਖੋ, ਜਾਂ ਮੇਲੋ ਬਾਰੇ ਲਿਖੋ, ਜਾਂ ਬਸੰਤ ਬਾਰੇ ਲਿਖੋ, ਜਾਂ ਨੈਣ ਬਾਰੇ ਲਿਖੋ। ਮਤਲਬ ਕਿ ਜਿੰਨੇ ਵੀ ਸੀਗੇ ਆਪਣੇ ਕੋਲ ਕਰੈਕਟਰ, ਹੈ ਨਾ, ਕਹਾਣੀ ਸੀਗੀ ਆਪਣੇ ਕੋਲ ਦੁਲਹਨ ਅਤੇ ਇਹਦੇ ਵਿੱਚ ਸੁਹਾਗ ਬਾਰੇ ਗੱਲਬਾਤ ਕੀਤੀ ਗਈ ਆ। ਇਹ ਜਿੰਨੇ ਵੀ ਇਹਦੇ ਕਹਾਣੀ ਦੇ ਕਰੈਕਟਰ ਸੀਗੇ, ਹੁਸ਼ਿਆਰ ਚੰਦ ਹੋ ਗਿਆ ਅਤੇ ਨੈਕਸਟ ਆਪਣੇ ਕੋਲ ਹੋ ਗਿਆ ਹੁਸ਼ਿਆਰ ਚੰਦ, ਉਹਦੀ ਘਰ ਵਾਲੀ ਹੋ ਗਈ ਕੌਰਾਂ, ਲਾਜੋ, ਮੇਲੋ, ਬਸੰਤੋ, ਨੈਣ। ਛੇ ਜਾਣੇ, ਛੇ ਸੱਤ, ਛੇ ਤੋਂ ਸੱਤ ਜਾਣੇ ਸੀਗੇ ਆਪਣੇ ਕੋਲ। ਉਹਦੇ ਵਿੱਚੋਂ ਕਿਸੇ ਦਾ ਵੀ ਨਾਇਕ ਬਿੰਬ ਕਹਿਣ ਲੱਗੀ ਸੀ, ਉਹ ਕਰੈਕਟਰ ਸਕੈਚ ਵਗੈਰਾ ਆ ਸਕਦਾ ਆ। ਸੋ ਜਿਹੜੀ ਵੀ ਚੀਜ਼ ਦੀ ਨੈਕਸਟ ਵੀਡੀਓ ਚਾਹੀਦੀ ਆ, ਉਹ ਤੁਸੀਂ ਕਮੈਂਟ ਕਰ ਦੇਣਾ। I will provide you each and everything with videos. So please ਅੱਜ ਦੀ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਐਂਡ ਇਸ ਵੀਡੀਓ ਨੂੰ ਆਪਣੇ ਫਰੈਂਡਸ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਓ। ਸੋ ਹੁਣ ਆਪਾਂ ਜਿਹੜੀ ਵੀਡੀਓ ਤੁਸੀਂ ਨੈਕਸਟ ਕਮੈਂਟ ਕਰੋਗੇ, ਉਹੀ ਵੀਡੀਓ ਬਣਾਵਾਂਗੇ ਅਤੇ ਸਾਰੇ ਸਬਜੈਕਟ ਦੀਆਂ ਵੀਡੀਓਜ਼ ਆਉਂਦੀਆਂ ਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਿਗਾਰਡਿੰਗ ਕੋਈ ਵੀ ਪ੍ਰੋਬਲਮ ਆ, ਬੱਚਿਆਂ ਨੂੰ ਕਮੈਂਟ ਕਰਦੇ ਆ, ਸੋ ਆਪਾਂ ਉਹਨਾਂ ਦੇ ਜਵਾਬ ਦੇਈਦੇ ਆ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਜੇਕਰ ਕਿਸੇ ਤਰ੍ਹਾਂ ਵੀ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ ਹੋਵੇ ਤਾਂ ਸੋ ਪਲੀਜ਼ ਸਾਨੂੰ ਮੋਟੀਵੇਸ਼ਨ ਜ਼ਰੂਰ ਦਿਓ ਸੋਹਣਾ ਜਿਹਾ ਕਮੈਂਟ ਕਰਕੇ, ਕਿਉਂਕਿ ਅਸੀਂ ਸਾਰੇ ਹੀ ਕਮੈਂਟਸ ਨੂੰ ਰੀਡ ਕਰਕੇ ਬੱਚਿਆਂ ਨਾਲ ਕਾਫੀ ਗੱਲਾਂ ਬਾਤਾਂ ਕਰੀਦੀਆਂ ਆ। ਸੋ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਮਾਪਤ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਜਿਹੜੀ ਵੀ ਚੀਜ਼ ਚਾਹੀਦੀ ਹੋਊਗੀ, ਸਾਰੀਆਂ ਵੀਡੀਓਜ਼ ਪ੍ਰੋਪਰ ਪਲੇਲਿਸਟ ਬਣੀ ਹੋਈ ਆ, ਤੁਸੀਂ ਵੀਡੀਓਜ਼ ਜ਼ਰੂਰ ਦੇਖਿਆ ਕਰੋ, ਸਾਡਾ ਮਾਣ ਸਨਮਾਨ ਵਧਾਇਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਦਾ ਜਵਾਬ ਜ਼ਰੂਰ ਦਿਓ।